ਜਿਹਦਾ ਮੈਂਟਲੀ ਡਿਸਟਰਬ ਹੋਵੇ ਜਿਹੜਾ ਜੀ, ਉਹਨੂੰ ਤਾਂ ਜੋ ਮਰਜ਼ੀ ਕਹਿ ਲਈਏ ਆਪਾਂ, ਮਤਲਬ ਮੈਨੂੰ ਲੱਗਦਾ ਉਹਦੇ ਬਾਰੇ ਜ਼ਿਆਦਾ ਬੋਲਣਾ ਨਹੀਂ ਚਾਹੀਦਾ।
ਕਿਸੇ ਭਾਜਪਾ ਐਮਪੀ kangana ranaut ਵੱਲੋਂ ਲਗਾਤਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਦੇਖੋ, kangana ranaut ਦੀ ਜੇ ਗੱਲ ਕਰੀਏ, ਜਿਹੜਾ ਉਹਨੇ ਅੱਜ ਬਿਆਨ ਦਿੱਤਾ ਹੈ, ਮੈਂ ਸਮਝਦਾ ਕਿ ਜਿਹਦਾ ਮੈਂਟਲੀ ਡਿਸਟਰਬ ਹੋਵੇ ਜਿਹੜਾ ਜੀ, ਉਹਨੂੰ ਤਾਂ ਜੋ ਮਰਜ਼ੀ ਕਹਿ ਲਈਏ ਆਪਾਂ, ਮਤਲਬ ਮੈਨੂੰ ਲੱਗਦਾ ਉਹਦੇ ਬਾਰੇ ਜ਼ਿਆਦਾ ਬੋਲਣਾ ਨਹੀਂ ਚਾਹੀਦਾ। ਕਿਉਂ ਮੈਂ ਕਹਿ ਰਿਹਾ ਮੈਂਟਲੀ ਡਿਸਟਰਬ? ਉਹ ਬੋਲਣੋਂ ਨਹੀਂ ਹਟਦੀ, ਲੋਕਾਂ ਤੋਂ ਚੰਗਾ ਮਾੜਾ ਸ਼ਬਦ ਸੁਣਦੀ ਹੈ ਔਰ ਕਈ ਵਾਰੀ ਪਾਰਟੀ ਨੂੰ ਵੀ ਇਹਨੂੰ ਰੋਕਣਾ ਪੈਂਦਾ ਹੈ, ਇਹਦੇ ਨੱਥ ਪਾਉਣੀ ਪੈਂਦੀ ਹੈ ਵੀ ਰੁਕ, ਲੇਕਿਨ ਫਿਰ ਵੀ ਪਰਵਾਹ ਨਹੀਂ ਕਰਦੀ। ਹਾਂ, ਇੱਕ ਗੱਲ ਜ਼ਰੂਰ ਲੱਗਦੀ ਹੈ ਕਿ ਪਾਰਟੀ ਦੀ ਆਈਡੀਓਲੋਜੀ ਦੇ ਮੁਤਾਬਕ ਜ਼ਰੂਰ ਬੋਲਦੀ ਹੈ। ਜਿਹੜੀ ਆਈਡੀਓਲੋਜੀ ਇਹਨਾਂ ਦੀ ਪੋਲਰਾਈਜੇਸ਼ਨ ਦੀ ਆ, ਉਹਦੇ ਤੇ ਉਹ ਕੰਮ ਵੀ ਕਰ ਰਹੀ ਹੈ ਲਗਾਤਾਰ, ਉਹਦੇ ਤੇ ਇੱਕ ਵਰਕ ਹੋ ਰਿਹਾ ਉਹਦੇ ਵੱਲੋਂ। ਤਾਂ ਇਸੇ ਕਰਕੇ ਪਾਰਟੀ ਉਹਨੂੰ ਅੱਜ ਤੱਕ ਪਾਰਟੀ ਦੇ ਵਿੱਚੋਂ ਕੱਢਣ ਦੀ ਬਜਾਏ ਉਹਨੂੰ ਪਾਰਟੀ ਦੇ ਉੱਤੇ ਬਣਾ ਕੇ ਰੱਖਿਆ ਹੋਇਆ। ਜਿਹੜੀ ਉਹਨੂੰ ਕੁੜੀ ਨੇ ਗੱਲ ਕੀਤੀ ਹੈ ਕਿ ਪੰਜਾਬ ਤੋਂ ਨਸ਼ਾ ਆ ਗਿਆ, ਮੈਂ ਉਸ ਲੜਕੀ ਨੂੰ ਪੁੱਛਣਾ ਚਾਹੁੰਦਾ ਤੇ ਨਾਲ ਹੀ ਮੈਂ ਉਹਦੇ ਆਕਾਵਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜਾਬ ਦੀ ਸਰਹੱਦ ਨੂੰ ਤੁਸੀਂ 50 ਕਿਲੋਮੀਟਰ ਤੱਕ BSF ਦੇ ਹਵਾਲੇ ਕਰਤਾ, ਕਿੰਨਾ ਕੁ ਪੰਜਾਬ ਤੋਂ ਆ ਰਿਹਾ ਜੀ? ਤੇ ਜਿਹੜਾ ਘੱਟੋ ਘੱਟ 30 ਕੁਇੰਟਲ ਚਿੱਟਾ ਗੁਜਰਾਤ ਦੇ ਅੰਦਰ ਅਡਾਨੀਆਂ ਦੀ ਬੰਦਰਗਾਹ ਤੋਂ ਆਇਆ, ਉਹਦੇ ਬਾਰੇ ਅੱਜ ਤੱਕ ਕੀ ਫੈਸਲਾ ਲਿਆ ਜੀ? ਕਿਸੇ ਨੇ ਕੀ ਕੀਤਾ, ਉਹ ਤੇ ਕੀ ਕਾਰਵਾਈ, ਉਹ ਕਿੱਧਰ ਗਿਆ, ਕਿੱਥੇ ਸਮਾ ਗਿਆ ਉਹ, ਉਹਦੇ ਤੇ ਕੋਈ ਨਹੀਂ ਬੋਲਿਆ। ਸਾਡਾ ਮੰਨਣਾ ਹੈ ਕਿ ਪੂਰੇ ਦੇਸ਼ ਨੂੰ ਚਿੱਟਾ ਵੰਡਣ ਦਾ ਵੀ ਕੰਮ ਮੋਦੀ ਜੀ ਦੇ ਮਿੱਤਰ ਅਡਾਨੀਆਂ ਦੀ, ਜੇਕਰ ਉੱਥੋਂ ਉਹ ਆਇਆ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਤਾਂ ਪੂਰੇ ਦੇਸ਼ ਦੇ ਅੰਦਰ ਸਾਡੇ ਲੋਕਾਂ ਦਾ ਬੇੜਾ ਗਰਕ ਕਰਨ ਦਾ ਕੰਮ ਇਸ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਰਹੀ ਗੱਲ ਜਿਹੜੀ ਉਹਨੇ ਲੜਕੀ ਕਹਿੰਦੀ ਆ ਵੀ ਪੰਜਾਬ ਦੇ ਲੋਕ ਨਸ਼ੇੜੀ ਨੇ, ਸਾਡੇ ਮੁੰਡਿਆਂ ਨੂੰ ਖਰਾਬ ਕਰਦੇ ਆ, ਤੇ ਬੀਬੀ ਇਹਨੂੰ ਪੁੱਛਣਾ ਚਾਹੁੰਦੇ ਵੀ ਤੈਨੂੰ ਕਿਹਨੇ ਖਰਾਬ ਕਰਤਾ? ਤੂੰ ਤੇ ਖੁਦ ਆਪ ਮੰਨ ਚੁੱਕੀ ਹੈ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਕਿ ਮੈਂ ਐਡਿਕਟਡ ਹਾਂ, ਤੇ ਜਿਹੜੀ ਲੜਕੀ ਖੁਦ ਐਡਿਕਟਡ ਹੈ ਉਹ ਦੂਸਰਿਆਂ ਬਾਰੇ ਗੱਲਾਂ ਕਰੇ, ਫਿਰ ਉਹਦੇ ਵੱਲੋਂ ਇਹ ਕਹਿਣਾ ਵੀ ਇਹ ਮਤਲਬ ਗਰਮ ਜੋਸ਼ੀ ਵਾਲੇ ਨੇ, ਗਰਮ ਨੇ, ਇਹ ਨੇ, ਉਹ ਨੇ। ਮੈਂ ਇਹਦੇ ਤੇ ਵੀ ਉਹਨੂੰ ਬੇਨਤੀ ਕਰਦਾ ਕਿ ਘੱਟ ਬੋਲ, ਸਿਆਣੀ ਬਣ। ਤੂੰ ਅੱਜ ਇੱਕ ਐਮਪੀ ਆ, ਦੇਸ਼ ਦੀ ਏਕਤਾ ਰੱਖਣੀ ਤੇਰੀ ਜ਼ਿੰਮੇਵਾਰੀ ਬਣਦੀ ਹੈ। ਤੇਰੀ ਇਹ ਕੰਮ ਨਹੀਂ ਜਿਹੜਾ ਕੋਈ ਤੂੰ ਕਰ ਰਹੀ ਆ। ਅਸੀਂ ਜੇਕਰ ਲੜਾਕੇ ਆ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੇ, ਅਸੀਂ ਲੜਾਕੇ ਆ, ਕੋਈ ਸ਼ੱਕ ਨਹੀਂ ਸਾਡਾ ਇਸ ਗੱਲ ਦੇ ਵਿੱਚ। ਜੇ ਅਸੀਂ ਲੜਾਕੇ ਨਾ ਹੁੰਦੇ ਤਾਂ ਦੇਸ਼ ਦੀ ਆਜ਼ਾਦੀ ਦੇ ਸਮੇਂ ਦੇ ਉੱਤੇ 92% ਗੋਲੀਆਂ ਸਾਡੇ ਨਾਲ ਵੱਜਦੀਆਂ। ਜੇ ਅਸੀਂ ਲੜਾਕੇ ਨਾ ਹੁੰਦੇ, 92% ਨੂੰ ਫਾਂਸੀ ਦੇ ਰੱਸੇ ਨਾ ਮਿਲਦੇ। ਜੇ ਅਸੀਂ ਤੁਹਾਡੇ ਵਾਂਗੂ ਡਰਪੋਕ ਹੁੰਦੇ ਤਾਂ ਹੋ ਸਕਦਾ ਸਾਨੂੰ ਵੀ ਕਾਲੇ ਪਾਣੀ ਨਾ ਜਾਣਾ ਪੈਂਦਾ। ਅਸੀਂ ਗਏ ਹਾਂ, ਉਹ ਅਸੀਂ ਦੇਸ਼ ਦੀ ਆਜ਼ਾਦੀ ਲਈ ਲੜਾਈ ਲੜੀ ਹੈ। ਅਸੀਂ ਜੇ ਲੜਾਕੇ ਹਾਂ ਤਾਂ ਹੀ ਗਏ ਹਾਂ। ਜੇ ਅਸੀਂ ਲੜਾਕੇ ਹਾਂ, ਅਸੀਂ ਉਹ ਉਸ ਵੇਲੇ ਜਿਸ ਵੇਲੇ ਦੇਸ਼ ਦੀਆਂ ਧੀਆਂ ਨੂੰ, ਦੇਸ਼ ਦੀਆਂ ਧੀਆਂ ਮੈਂ ਕਹਿ ਰਿਹਾ, ਕਿਸੇ ਇੱਕ ਕੌਮ ਦੀਆਂ ਨਹੀਂ, ਕਿਉਂਕਿ ਨਾ ਹਿੰਦੂ ਦੀ ਧੀ ਆ, ਨਾ ਮੁਸਲਮਾਨ ਦੀ ਆ, ਨਾ ਸਿੱਖ ਦੀ, ਨਾ ਈਸਾਈ ਦੀ ਧੀ ਦਾ ਧੀ ਆ, ਉਹ ਪੂਰੇ ਦੇਸ਼ ਦੀ ਧੀ ਆ ਔਰ ਸਾਡੀ ਸਾਰਿਆਂ ਦੀ ਧੀ ਹੈ। ਉਸ ਵੇਲੇ ਜਿਸ ਵੇਲੇ ਧੀਆਂ ਨੂੰ ਇੱਥੋਂ ਚੱਕ ਕੇ ਲਿਜਾ ਕੇ ਤੁਸੀਂ ਦੇਖਿਆ ਕਿ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਇਤਿਹਾਸ ਗਵਾਹ ਕੇ ਵੇਚਿਆ ਜਾਂਦਾ ਸੀ। ਉੱਥੇ ਜੇ ਅਸੀਂ ਲੜਾਕੇ ਨਾ ਨਾ ਹੁੰਦੇ, ਅਸੀਂ ਉਹਨੂੰ ਠੱਲ ਨਾ ਪਾਉਂਦੇ, ਅਸੀਂ ਉਹਨੂੰ ਰੋਕਦੇ ਨਾ। ਇਹ ਸਾਡੇ ਲੜਾਕਿਆਂ ਹੋਣ ਦਾ ਤਾਂ ਅਸੀਂ ਦੇਸ਼ ਨੂੰ ਆਹ ਦੇਣਾ ਹੈ ਸਾਡੇ ਲੜਾਕੇ ਹੋਣ ਦੀ। ਸੋ ਮੈਂ ਬੇਨਤੀ ਕਰਦਾ, ਅਜਿਹੇ ਬਿਆਨ ਦੇਣ ਤੋਂ ਉਸ ਲੜਕੀ ਨੂੰ ਬਾਜ਼ ਆਉਣਾ ਚਾਹੀਦਾ, ਇਹ ਜਿਹੀ ਗੱਲ ਨਹੀਂ ਬੋਲਣੀ ਚਾਹੀਦੀ।